ਕਿਸਾਨਾਂ ਵੱਲੋਂ ਅਗਵਾਈ ਜ਼ਰੂਰ ਕੀਤੀ ਗਈ, ਪਰ ਮੋਰਚਾ ਕਿਸਾਨਾਂ ਦੇ ਹਿੱਤ ਵਿੱਚ ਨਹੀਂ, ਇਹ ਆਮ ਪਬਲਿਕ ਦੇ ਹਿੱਤ ਵਿੱਚ ਸੀ। ਇਹ ਆਮ ਪਬਲਿਕ ਦੇ ਮੋਰਚਾ ਸੀ। ਜਿਹੜੇ ਲੋਕ ਇੱਥੋਂ ਸਵੇਰੇ ਸ਼ਾਮ ਲੰਘਦੇ ਨੇ, ਜਿਨ੍ਹਾਂ ਦੀ ਜੇਬ ਦੇ ਵਿੱਚੋਂ 1 ਕਰੋੜ 25 ਲੱਖ ਰੁਪਏ ਰੋਜ਼ ਨਿਕਲਦਾ ਹੈ ਤੇ ਇਹ ਜਿਹੜਾ NHAI ਦੇ ਖਾਤਿਆਂ 'ਚ ਜਾਂਦਾ ਹੈ, ਉਹ ਇਹ 1 ਕਰੋੜ 25 ਲੱਖ ਰੁਪਏ ਦੀ ਰੋਜ਼ ਦੀ ਬਚਤ ਕਰਾਈ ਹੈ ਤੇ ਸਾਡੇ ਵੱਡੇ ਲੀਡਰਾਂ ਨੇ, ਸਾਡੇ ਭਰਾਵਾਂ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਮੋਰਚਾ ਫਤਿਹ ਕੀਤਾ।
ਜਿਹਨਾਂ ਕੋਲੇ ਐਂਡਰੋਇਡ ਫੋਨ ਹੈ, ਉਹ ਵੀਡੀਓ ਬਣਨੀ ਚਾਹੀਦੀ ਹੈ, ਸਰਕਾਰ ਤੱਕ ਜਾਣੀ ਚਾਹੀਦੀ ਹੈ। ਜਿਹਨੇ ਵੀਡੀਓ ਨਾ ਬਣਾਈ, ਆਪਣਾ ਫੋਨ ਸਤਲੁਜ ਵਿੱਚ ਸੁੱਟ ਜਾਓ ਜਾਂਦੇ ਜਾਂਦੇ, ਉਹਦੀ ਲੋੜ ਨਹੀਂ ਹੈ। ਆਪਣਾ ਫੋਨ ਸਤਲੁਜ ਵਿੱਚ।
ਕਿ ਜੇ ਕੋਈ ਆਮ ਬੰਦਾ ਫਿਲੌਰ ਤੋਂ ਜਿਵੇਂ ਲੁਧਿਆਣੇ ਜਾਣਾ, ਕਿਉਂਕਿ ਲੁਧਿਆਣਾ ਹਸਪੀਟਲਾਂ ਦਾ ਹੱਬ ਹੈ, ਵੱਡੇ ਵੱਡੇ ਹਸਪਤਾਲਾਂ ਦਾ ਕੇਂਦਰ ਹੈ, ਵਪਾਰਕ ਕੇਂਦਰ ਹੈ ਲੁਧਿਆਣਾ। ਉਹ ਆਮ ਗੱਡੀ ਵਾਲਾ ਸਧਾਰਨ ਵੀਰ ਜਦੋਂ ਇਸ ਟੋਲ ਤੋਂ ਜੇਬ ਕਟਾ ਕੇ ਅੱਗੇ ਜਾਂਦਾ ਤੇ ਕਈਆਂ ਕੋਲ ਪੈਟਰੋਲ ਤੇ ਡੀਜ਼ਲ ਪਾਉਣ ਨੂੰ ਪੈਸੇ ਨਹੀਂ ਬਚਦੇ।
ਲੈ ਕੇ ਅੱਜ ਤੱਕ ਦੀਆਂ ਰੋਜ਼ਾਨਾ ਹਾਜ਼ਰੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਈ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਬਹਾਦਰ ਯੋਧਿਆਂ ਕਰਕੇ ਅੱਜ ਇਹ ਮੋਰਚਾ ਫਤਿਹ ਹੋ ਜਾ ਰਿਹਾ। ਔਰ ਇੱਕ ਗੱਲ ਬੜੀ ਯਕੀਨੀ ਬਣਾ ਲਓ, ਅੱਜ ਜਿਹੜੇ ਤੁਸੀਂ ਤਾਲੇ ਲਾ ਕੇ ਪੱਕੇ ਤੌਰ ਤੇ ਇਹ ਟੋਲ ਟੈਕਸ ਨੂੰ ਬੰਦ ਕਰਨ ਜਾ ਰਹੇ ਹੋ ਨਾ, ਇਹ ਦੁਬਾਰਾ ਖੁੱਲ੍ਹਣਾ ਨਹੀਂ ਚਾਹੀਦਾ ਜਿੰਨੀ ਦੇਰ ਤੁਹਾਡਾ ਮਸਲਾ ਹੱਲ ਨਹੀਂ ਹੋ ਜਾਂਦਾ, ਆਪਣਾ ਸਾਰਿਆਂ ਦਾ ਮਸਲਾ ਹੱਲ ਨਹੀਂ ਹੋ ਜਾਂਦਾ, ਤੇ ਟੋਲ ਨਹੀਂ ਖੁੱਲ੍ਹਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਸੰਗਤ ਵਿੱਚ ਹਾਜ਼ਰੀ ਹੈ ਨਗਰ ਤੋਂ ਸਰਦਾਰ ਪਰਮਿੰਦਰ ਸਿੰਘ ਜੀ ਚੌਹਾਨ, ਪਰਮਜੀਤ ਸਿੰਘ ਚੌਹਾਨ, ਨਗਰ ਗੁਰਦੁਆਰਾ ਸਾਹਿਬ ਤੋਂ। ਉਹਨਾਂ ਨੇ ਰਸਦਾਂ ਦੀਆਂ ਸੇਵਾਵਾਂ ਵੀ ਭੇਜੀਆਂ ਨੇ ਤੇ ਉਹ ਆਪਣਾ ਕਾਫਲਾ ਲੈ ਕੇ ਵੀ ਆਏ ਨੇ। ਛਿੰਦਾ, ਜਿਹੜਾ ਸਾਡਾ ਥਾਂਦੀ ਹੈਗਾ ਟ੍ਰੇਡਰਸ ਯੂਨੀਅਨ ਫਿਲੌਰ ਤੋਂ, ਖਾਸ ਕਰ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਸੁਰਿੰਦਰ ਸਿੰਘ, ਉਹ ਇੱਥੇ ਆਏ ਨੇ, ਮੈਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਖਾਨ ਕਲਾਥ ਹਾਊਸ ਨਗਰ, ਉਹ ਇੱਥੇ ਪਹੁੰਚੇ ਨੇ, ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਪ੍ਰਿਤਪਾਲ ਸਿੰਘ ਜੀ ਸਰਪੰਚ ਪਿੰਡ ਔਜਲਾ ਨੇੜੇ ਮੁਕੰਦਪੁਰ, ਉਹ ਇੱਕ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਔਰ ਸਰਦਾਰ ਜਸਦੇਵ ਸਿੰਘ ਜੀ ਲੌਟੋਂ, ਮੈਂ ਬਜ਼ੁਰਗ ਸਾਹਿਬ ਦੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਯੰਗ ਮੁੰਡੇ ਵੀ ਕਈ ਵਾਰੀ ਕਿਸੇ ਨਾ ਕਿਸੇ ਗੱਲੋਂ ਪਿੱਛੇ ਭੱਜ ਜਾਂਦੇ ਨੇ। ਦੋ ਸਤਰਾਂ ਯਾਦ ਆਈਆਂ, ਮੈਂ ਇਹਨਾਂ ਦੀ ਸ਼ਾਨ 'ਚ ਕਹਿਣਾ ਚਾਹੁੰਦਾ। ਕਹਿੰਦਾ, ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਤੇ ਜਿਹਦੇ ਵੀਰ ਕਿਧਰੇ ਘੱਲ ਨਾ ਘਾਲਦੇ ਨੇ, ਹਾਂ ਛੱਲੇ ਪਕੜ ਕੇ ਆਪਣੀ ਖੋਪੜੀ ਦੇ ਅੰਮ੍ਰਿਤ ਆਪਣੀ ਕੌਮ ਨੂੰ ਪਿਆਲਦੇ ਨੇ। ਇਹ ਛੱਲਾ ਫੜ ਕੇ 1 ਸਾਲ 13 ਦਿਨ ਸਿੰਘੂ ਦੀ ਸਟੇਜ ਉੱਤੇ ਬਜ਼ੁਰਗਾਂ ਨੇ ਹਾਜ਼ਰੀ ਲਵਾਈ ਆ। ਮੇਰਾ ਇਹਨਾਂ ਦੇ ਸਤਿਕਾਰ ਹਿੱਤ ਸੀਸ ਝੁਕਦਾ ਹੈ। ਸਰਦਾਰ ਜਗਦੇਵ ਸਿੰਘ ਜੀ ਲੌਟੋ, ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਯੂਨੀਅਨ ਲੁਧਿਆਣਾ।
ਅੱਜ ਇਸ ਮੋਰਚੇ ਤੇ ਲੜੇ ਹੋਏ ਬਹੁਤ ਹੀ ਸਤਿਕਾਰਯੋਗ
ਸਾਰੇ ਟੈਂਪੂ ਯੂਨੀਅਨ ਵਾਲੇ, ਸੰਤ ਸਮਾਜ, ਪਹਿਲੇ ਦਿਨ ਤੋਂ ਬਾਬਾ ਸੁਖਵਿੰਦਰ ਸਿੰਘ ਜੀ ਨੇ ਆ ਟੈਂਕਰ ਖੜੇ ਨੇ ਪਾਣੀ ਦੇ, ਹੋਰ ਰਸਦਾਂ ਵੀ ਭੇਜੀਆਂ ਨੇ। ਇਸੇ ਤਰ੍ਹਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਡੇ ਕਾਫਲਿਆਂ ਦੇ ਵਿੱਚ ਤੁਸੀਂ ਅੱਜ ਆਏ ਜੇ ਇਸ ਲੋਕ ਲੁੱਟ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਜੈਕਾਰਾ ਲਾ ਕੇ ਆਪਣੀ ਗੱਲ ਨੂੰ ਸ਼ੁਰੂ ਕਰੂੰਗਾ। ਬੋਲੇ ਸੋ ਨਿਹਾਲ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਔਰ ਮੈਂ ਸਾਰੇ ਭਰਾਵਾਂ ਦਾ ਦਿਲੀ ਧੰਨਵਾਦ ਕਰਦਾ।
ਲੜਦੀ ਜੰਗ ਹੈ, ਮੈਂ ਪਹਿਲਾਂ ਕਹਿ ਚੁੱਕਾ, ਜੰਗ ਵਿੱਚ ਲੜਨ ਵਾਲੇ ਸਾਰੇ ਹੀ ਸਿਪਾਹੀ ਹੁੰਦੇ ਨੇ ਤੇ ਸਿਪਾਹੀਆਂ ਵਿੱਚ ਕੋਈ ਫਰਕ ਨਹੀਂ ਹੁੰਦਾ, ਕਮਾਂਡਰ ਇੱਕੋ ਹੀ ਹੁੰਦਾ। ਜੇ ਉਹ ਕਮਾਂਡਰ ਆਦੇਸ਼ ਦਿੰਦਾ ਤੇ ਫੌਜਾਂ ਲੜ ਜਾਂਦੀਆਂ ਨੇ। ਹੁਣ ਵਾਰੀ ਕਮਾਂਡਰਾਂ ਦੀ ਹੈ, ਕਮਾਂਡਰਾਂ ਨੇ ਬੋਲਣਾ।
ਕੈਲਕੂਲੇਟਰਾਂ ਦੀਆਂ ਸਿਫਰਾਂ ਮੁੱਕ ਜਾਣਗੀਆਂ ਜੇ ਜਿੰਨੀ ਰਕਮ ਇਸ ਟੋਲ ਨੇ ਲੁੱਟ ਲਈ ਹੈ। ਰੋਡ ਦੇ ਉੱਤੇ ਕਿੰਨੇ ਪੈਸੇ ਲਾਏ ਆ?
ਲੋਗੋ ਕੋਈ ਵੀ ਘੱਟ ਨਹੀਂ ਹੈ। ਪੰਜਾਬੀਆਂ ਨੇ ਕਾਪੀ ਕਮਾਲ ਵੀ ਉਹ ਫਤਿਹ ਬੁਲਾਉਣਾ ਪਹਿਲਾਂ ਸਭ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਨੇ ਕੀਤੀ ਪਹਿਲ ਕਦਮੀ, ਇਹਨਾਂ ਨੇ ਕੀਤੀ ਸਾਡੇ ਨਾਲ ਹੈ। ਅਸੀਂ ਆ ਸਾਫ਼ ਪੰਜਾਬੀ 'ਚ ਗੱਲ ਕਰਦੇ ਹਾਂ ਵੀ ਭਾਈ।
ਹਾਂਜੀ ਗਿੱਲ ਸਾਹਿਬ, ਜਿਹੜਾ ਟੋਲ ਟੈਕਸ ਫਿਲੌਰ ਵਾਲਾ ਦਰਿਆ ਤੇ ਆਪਣਾ ਲੱਗਿਆ ਹੋਇਆ, ਤਕਰੀਬਨ ਬਹੁਤ ਚਿਰ ਤੋਂ ਲੋਕਾਂ ਨੂੰ ਲੱਗਿਆ ਸੀ, ਤਕਰੀਬਨ ਇਹਦੀ ਹੁਣ ਬੁਨਿਆਦ ਵੀ ਖਤਮ ਹੋ ਚੁੱਕੀ ਸੀ, ਲੇਕਿਨ ਬਹੁਤ ਚਿਰ ਤੋਂ ਪਹਿਲਾਂ ਵੀ ਮੁੱਦੇ ਚੱਕੇ ਗਏ ਨੇ, ਲੇਕਿਨ ਭਾਰਤ ਕਿਸਾਨ ਯੂਨੀਅਨ ਵੱਲੋਂ ਪਹਿਲੀ ਵਾਰ ਇੱਕ ਇਹ ਮੁੱਦਾ ਫਿਰ ਦੁਬਾਰਾ ਚੱਕਿਆ ਗਿਆ ਵਾ, ਕਿੱਦਾਂ ਲੱਗੂਗਾ ਜੀ?
ਦੇਖੋ ਜੀ, ਟੋਲ ਬੰਦ ਕਰਤਾ, ਇਹ ਨਜਾਇਜ਼ ਸੀਗਾ, ਇਹਨੂੰ ਬੰਦ ਕਰਤਾ। ਹੁਣ ਇਸ ਟਾਈਮ ਫ੍ਰੀ ਚੱਲ ਰਿਹਾ, ਅੱਜ ਇਹਨੂੰ ਪੱਕੇ ਤੌਰ ਤੇ ਬੰਦ ਕਰ ਦਾਂਗੇ। ਪ੍ਰਸ਼ਾਸਨ ਨੇ ਅੱਜ ਮੰਗ ਪੱਤਰ ਲੈ ਜਾਣਾ ਲਾਸਟ, ਅਸੀਂ ਬੰਦ ਕਰਕੇ ਅੱਜ ਆਪਣਾ ਇੱਥੋਂ ਟੋਲ ਪਲਾਜ਼ੇ ਤੋਂ ਚੱਕ।
ਸਰ, ਕਿੱਦਾਂ ਲੱਗਦਾ ਵੀ ਤਕਰੀਬਨ ਪਹਿਲਾਂ ਵੀ ਇਹ ਮੁੱਦੇ ਚੱਕੇ ਗਏ ਨੇ, ਤਕਰੀਬਨ ਉਦੋਂ ਤਕਰੀਬਨ ਹੱਲ ਨਹੀਂ ਹੋਇਆ, ਲੇਕਿਨ ਹੁਣ ਕਿਸਾਨ ਯੂਨੀਅਨ ਚੱਕਿਆ, ਜੇਕਰ ਤਕਰੀਬਨ ਲੋਕੀ ਵੀ ਕਹਿ ਰਹੇ ਜਿਹੜੇ ਕਿਸਾਨ ਯੂਨੀਅਨ ਜਿਹੜਾ ਮੁੱਦਾ ਚੱਕਿਆ ਵੀ ਹੁਣ ਇਹ ਤਕਰੀਬਨ ਹੋਏਗਾ, ਕਿੱਦਾਂ ਲੱਗੂਗਾ ਤੁਹਾਨੂੰ? ਲੋਕਾਂ ਦਾ ਵਿਸ਼ਵਾਸ ਵੀ ਤੁਹਾਡੇ ਤੇ?
ਨਹੀਂ, ਲੱਗਣਾ ਕੀ ਹੈ ਜੀ, 15 ਦਿਨਾਂ ਤੋਂ ਉੱਤੇ ਥੱਲੇ ਸੁੱਤਾ ਮੈਂ, ਅੱਜ 15 ਦਿਨਾਂ ਬਾਅਦ ਰਾਤ ਨੂੰ ਘਰ ਗਿਆ। ਜੇ ਲੋਕਾਂ ਨੂੰ ਅਜੇ ਵੀ ਚੰਗਾ ਲੱਗਦਾ ਹਾਂ ਕਹਿ ਦੇਣ, ਮਾੜਾ ਲੱਗਦਾ ਜਵਾਬ ਦੇ ਦੇਣ।
ਲੋਕਾਂ ਵੱਲੋਂ ਅੱਜ ਵੀ
ਆਪਾਂ ਨੂੰ ਕੀ ਲੱਗਣਾ, ਆਪਾਂ ਨੂੰ ਤਾਂ ਜੋ ਚੰਗਾ ਲੱਗਦਾ ਉਹ ਕਰੀ ਜਾਂਦੇ ਅਸੀਂ, ਠੀਕ ਹੈ ਨਾ? ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ ਕਿਸੇ ਨੂੰ ਕੀ ਲੱਗਦਾ, ਕਿਸੇ ਨੂੰ ਕੀ ਨਹੀਂ ਲੱਗਦਾ। ਮੈਨੂੰ ਇਹ ਕੰਮ ਚੰਗਾ ਲੱਗਦਾ, ਮੈਂ ਕਰਦਾ।
ਯਾਨੀ ਅੱਜ ਕੀ
ਮੇਰਾ ਕਰਮ ਹੈ ਇਹ, ਮੈਂ ਆਪਣਾ ਕਰਮ ਕਰ ਰਿਹਾ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਕੀ ਕਰਦਾ ਕੀ ਨਾ ਕਰਦਾ, ਕਿਸੇ ਨੂੰ ਚੰਗਾ ਲੱਗੇ ਕਿਸੇ ਨੂੰ ਮਾੜਾ ਲੱਗੇ, ਪਰ ਆਪਾਂ ਜੋ ਚੰਗਾ ਲੱਗਿਆ ਉਹ ਕਰਤਾ।
ਯਾਨੀ ਅੱਜ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਜੀ, ਲੋਕ ਆਪ ਸਿਆਣੇ ਨੇ, ਅਸੀਂ ਸਾਡੇ ਕਹਿਣ ਤੇ ਲੋਕ ਚੱਲਦੇ ਥੋੜਾ ਹੈਗੇ ਆ। ਲੋਕ ਆਪ ਸਿਆਣੇ ਨੇ, ਲੋਕਾਂ ਨੇ ਸਾਰਾ ਦੇਖਿਆ ਵਾ। ਧੰਨਵਾਦ ਤੁਹਾਡੇ ਮੀਡੀਆ ਦਾ, ਜਿਨ੍ਹਾਂ ਨੇ ਹਰ ਘਰ ਤੱਕ ਆਵਾਜ਼ ਪਹੁੰਚਾਈ ਆ।
ਠੀਕ ਹੈ ਸਰ, ਕੀ ਕਹਿਣਾ ਚਾਹੁੰਦੇ?
ਸਤਨਾਮ ਸਿੰਘ, ਬਲਾਕ ਪ੍ਰਧਾਨ ਅਜਨਾਲਾ।
ਸਰ ਜੀ, ਕਿੱਦਾਂ ਲੱਗਦਾ ਟੂਲ ਟੈਕਸ ਜਿਹੜੇ ਖੜਿਆ 30 ਤਰੀਕ ਦਾ ਅੱਜ ਲਾਸਟ ਦਿਨ ਰੱਖਿਆ ਗਿਆ ਵਾ, ਜਿੱਥੇ ਬੰਦ ਕਰਨ ਦਾ ਜਾਂ ਇਹਦੀ ਜਿਹੜੀ ਟੂਲ ਟੈਕਸ ਲੱਗਦਾ ਸੀ?
ਇਹ ਧਰਨੇ ਨੇ ਉਹਨਾਂ ਲੋਕਾਂ ਦਾ ਮੂੰਹ ਬੰਦ ਕੀਤਾ ਜਿਹੜੇ ਕਹਿੰਦੇ ਸੀ ਵੀ ਕਿਸਾਨ ਆਪਣੇ ਵਾਸਤੇ ਲੜਦੇ ਨੇ। ਇਹ ਚੀਜ਼ ਨੂੰ ਉਹ ਦੱਸਿਆ ਵੀ ਕਿਸਾਨ ਸਾਰਿਆਂ ਵਾਸਤੇ ਲੜਦੇ ਨੇ। ਨਜਾਇਜ਼ ਹੋ ਰਹੀ ਸੀ, ਇਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ, ਕੋਈ ਟੈਂਡਰ ਨਹੀਂ ਹੈਗਾ ਤੇ ਅੰਨ੍ਹੇਵਾਹ ਲੋਕਾਂ ਨੂੰ ਕੁੱਟਦੇ ਵੀ ਤੇ ਲੁੱਟਦੇ ਵੀ, ਜਿਹਦਾ ਕਰਕੇ ਟੋਲ ਪਲਾਜ਼ਾ ਬੰਦ ਕੀਤਾ ਜਾ।
ਠੀਕ ਹੈ ਸਰ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਟੂਲ ਟੈਕਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਜੀ ਬੱਖੋਵਾਲ। ਅੱਜ ਜੀ ਤੋਂ ਲਾਡੂਆ ਟੋਲ ਪਲਾਜ਼ਾ ਅੱਜ 15 ਦਿਨ ਹੋ ਗਏ ਜੀ ਬੰਦ ਕੀਤੇ ਨੂੰ। ਅੱਜ ਇਸ ਟੋਲ ਦਾ ਭੋਗ ਪਾਇਆ ਜਾ ਰਿਹਾ। ਇਹਨੂੰ ਅੱਜ ਜਥੇਬੰਦੀਆਂ ਦੇ ਜੋ ਫੈਸਲੇ ਨੇ, ਉਹਨਾਂ ਨੂੰ ਲੈ ਕੇ 2 ਵਜੇ ਬੰਦ ਕੀਤਾ ਜਾਂਦਾ। ਔਰ ਨਾਲ ਮੈਂ ਇੱਕ ਹੋਰ ਪੰਜਾਬ ਸਰਕਾਰ ਨੂੰ ਇਹ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਟੋਲਾਂ ਦੀ ਘੋਖ ਕੀਤੀ ਜਾਵੇ ਵੀ ਕਿਹਦਾ ਕਿੰਨੇ ਤੋਂ ਸ਼ੁਰੂ ਹੈ ਔਰ ਕਿੰਨੀ ਇਹਦੀ ਮਨਿਆਦ ਆ। ਜਿੰਨੇ ਵੀ ਰਹਿੰਦੇ ਟੋਲ ਹੋਰ ਚੱਲਦੇ ਨੇ ਪੰਜਾਬ ਦੇ ਵਿੱਚ, ਉਹਨਾਂ ਤੇ ਇੱਕ ਸਾਈਨ ਬੋਰਡ ਲੱਗਣਾ ਹੋਇਆ ਚਾਹੀਦਾ ਵੀ ਇਹਦੀ ਇੰਨੇ ਤਰੀਕ ਤੋਂ ਲਾਗੂ ਆ ਇਹ, ਇੰਨੇ ਤਰੀਕ ਤੋਂ ਇਹਦੀ ਐਕਸਪਾਇਰੀ ਆ। ਇਹ ਜ਼ਰੂਰ ਸਰਕਾਰ ਇਸ ਗੱਲ ਦਾ ਧਿਆਨ ਦੇਵੇ ਤਾਂ ਜੋ ਲੋਕਾਂ ਦੀ ਲੁੱਟ ਖਸੁੱਟ ਤੋਂ ਬਚਿਆ ਜਾ ਸਕੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਤਲਵੰਡੀ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜਾ ਕਿਸਾਨ ਮੋਰਚਾ ਜਿਹੜਾ ਅੱਜ ਟੂਲ ਟੈਕਸ ਤੇ ਲੱਗਿਆ, ਜਿਹੜਾ ਟੂਲ ਟੈਕਸ ਬੜੇ ਚਿਰ ਤੋਂ ਲੋਕਾਂ ਨੂੰ ਲੱਗ ਰਿਹਾ ਸੀਗਾ, ਅੱਜ ਉਸ ਵਿਸ਼ੇ ਸਾਰੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਕਰਦੀ ਆ, ਪਰ ਉਹ
ਹਾਂਜੀ, ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਪਹਿਲੇ ਦਿਨ ਤੋਂ ਹੀ ਜਿਹੜਾ ਕਿ ਸਮਰਥਨ ਦਿੱਤਾ ਗਿਆ ਆ।
ਉਹਦੀ ਨੀਅਤ ਸਾਫ਼ ਨਹੀਂ, ਉਹਦੀ ਨੀਤੀ ਸਾਫ਼ ਨਹੀਂ, ਉਹ ਆਪਣੇ ਵੱਡੇ ਹਮਲੇ ਕਰਦੀ ਆ। ਅੱਜ ਕਾਰਪੋਰੇਟ ਕੰਪਨੀਆਂ ਨਾਲ ਮਿਲ ਕੇ ਬੀਜੇਪੀ ਇਹ ਸਾਡੇ ਤੇ ਟੋਲ ਥੋਪੀ ਬੈਠੀ ਆ।
ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਰਜਿੰਦਰ ਸਿੰਘ ਜੀ ਘੁਮਾਣ, ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਜੀ ਤੇ ਆਪਣੀ ਟੀਮ ਸਮੇਤ ਪੂਰੀ ਪਹੁੰਚੇ ਆ ਇੱਥੇ।
ਜਾਂ ਸਾਡੀਆਂ ਯੂਨੀਅਨ ਨੇ ਉਹਨਾਂ ਤੋਂ ਹਿਸਾਬ ਕਿਤਾਬ ਮੰਗਿਆ, ਪੱਤਰ ਮੰਗੇ, ਕਾਗਜ਼ ਪੱਤਰ ਮੰਗੇ, ਡਾਕੂਮੈਂਟ ਮੰਗੇ, ਉਹਨਾਂ ਕੋਲੇ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਹੋਇਆ।
ਤੇ ਜਿਹੜਾ ਕਿ ਟੂਲ ਪਲਾਜ਼ਾ ਜਿਹੜਾ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਸੀ, ਅੱਜ ਜਿਹੜਾ ਕਿ ਇਹਨੂੰ ਸਾਂਝਾ ਸੰਘਰਸ਼ ਮੋਰਚਾ ਦਾ ਨਾਮ ਮੈਂ ਦਿੰਦਾ ਆ ਕਿ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਇਹ ਜਿਹੜਾ ਅੱਜ ਟੂਲ ਪਲਾਜ਼ੇ ਦੇ ਜਿਹੜਾ ਪੱਕੇ ਜਿੰਦੇ ਲੱਗ ਰਹੇ ਆ, ਜਿਹੜਾ ਕਿ ਲੋਕਾਂ ਨਾਲ ਬੇਇਨਸਾਫੀ ਧੱਕੇਸ਼ਾਹੀ ਹੋ ਰਹੀ।
ਉਹ ਜਥੇਬੰਦੀਆਂ ਨੇ ਫੈਸਲਾ ਕੀਤਾ, ਅੱਜ ਇਸ ਟੋਲ ਨੂੰ ਜਿੰਦਾ ਲੱਗੂਗਾ, ਲੋਕ ਲੱਗੂਗਾ। ਆਪਣੇ ਏਕੇ ਨਾਲ ਮਹਾਂਪੁਰਸ਼ ਜਿਹੜੀਆਂ ਵੀ ਸਾਡੀਆਂ ਜਥੇਬੰਦੀਆਂ ਪਹੁੰਚ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਟੂਲ ਪਲਾਜ਼ਾ ਨੈਸ਼ਨਲ ਹਾਈਵੇ ਅਥਾਰਟੀ ਕੋਲੋਂ 10 ਮਈ ਤੱਕ ਜਿਹੜਾ ਸੀ ਇਹ ਟੈਂਡਰ ਜਿਹੜਾ ਇਹ ਲੱਗ ਚੁੱਕਾ ਸੀ। ਇਹਨਾਂ ਨੇ 10 ਮਈ ਤੋਂ ਇਲਾਵਾ ਅੱਜ ਤੱਕ ਜਿਹੜੇ ਇਹਨਾਂ ਨੇ ਲੁੱਟ ਖਸੁੱਟ ਕੀਤੀ ਸੀ, ਉਹਨੂੰ ਇਹ ਸਮੂਹ ਜਥੇਬੰਦੀਆਂ ਨੇ ਜਿਹੜਾ ਰਲ ਕੇ ਇਹਨੂੰ ਠੱਲ ਪਾਈ ਆ।
ਸਾਡੇ ਜਿਹੜੇ ਮਹਾਂਪੁਰਸ਼ ਨੇ, ਉਹ ਵੀ ਪਹੁੰਚ ਰਹੇ ਨੇ। ਅੱਜ ਸਾਡੇ ਤੇ ਵੱਡੇ ਹਮਲੇ ਹੋ ਰਹੇ ਨੇ, ਸਾਡੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਨੇ।
ਅਤੇ ਜਿਹੜੇ ਨੈਸ਼ਨਲ ਹਾਈਵੇ ਦੇ ਮੁਲਾਜ਼ਮ ਆ, ਇੱਥੋਂ ਤੱਕ ਕਿ ਕੋਈ ਪ੍ਰਸ਼ਾਸਨ, ਕੋਈ ਪੰਜਾਬ ਸਰਕਾਰ ਦਾ ਅਧਿਕਾਰੀ ਵੀ ਇੱਥੇ ਅੱਜ ਤੱਕ ਨਹੀਂ ਆਇਆ।
ਇੱਥੋਂ ਦੇ ਬੀਜੇਪੀ ਦੇ ਨੁਮਾਇੰਦੇ ਜਿੱਤ ਕੇ ਅੱਜ ਸਾਡੇ ਤੇ ਰਾਜ ਕਰ ਰਹੇ ਨੇ। ਸਾਡੇ ਨੌਜਵਾਨਾਂ ਨੂੰ ਅੱਜ ਡਿਬਰੂਗੜ੍ਹ ਦੀਆਂ, ਅਸਾਮ ਦੀਆਂ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਵਾ।
ਇੱਕ ਦਿਨ ਐਸਡੀਐਮ ਸਾਹਿਬ ਆਏ ਸੀ, ਮੰਗ ਪੱਤਰ ਲੈ ਕੇ ਚਲੇ ਗਏ, ਉਸ ਤੇ ਵੀ ਅੱਜ ਤੱਕ ਕੋਈ ਗੌਰ ਨਹੀਂ ਕੀਤਾ ਗਿਆ।
ਅੱਜ ਸਾਨੂੰ ਪੰਜਾਬੀਆਂ ਨੂੰ ਏਕੇ ਦੀ ਲੋੜ ਆ।
ਇਸ ਲਈ ਜਿਹੜਾ ਕਿ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਕਿ ਇਹ ਸਮਰਥਨ ਜਿਹੜਾ ਮਿਲਿਆ ਹੋਇਆ ਸੀ, ਸਭ ਦਾ ਅਲਟੀਮੇਟ ਦਿੱਤਾ ਹੋਇਆ ਸੀ 30 ਤਰੀਕ ਦਾ, ਜਿਹੜਾ ਕਿ ਅੱਜ ਇਹ ਪੱਕੇ ਤੌਰ ਤੇ ਹੋਰ 15-20 ਮਿੰਟ ਤੱਕ ਇਹ ਟੂਲ ਪਲਾਜ਼ਾ ਬਿਲਕੁਲ ਸਦਾ ਲਈ ਫ੍ਰੀ ਕਰਨ ਜਾ ਰਹੇ ਆ।
ਏਕਾ ਕਰੀਏ, ਧਰਮ ਜਾਂ ਧਰਮ ਤੋਂ ਉੱਪਰ ਉੱਠ ਕੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਸਿੰਘ ਜੀ, ਜਨਰਲ ਸਕੱਤਰ ਜ਼ਿਲ੍ਹਾ ਤਰਨਤਾਰਨ ਤੋਂ ਆਏ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੀ, ਬਹੁਤ ਬਹੁਤ ਧੰਨਵਾਦ। ਰਾਜਾ ਟਰੱਕ ਯੂਨੀਅਨ ਹੁਸ਼ਿਆਰਪੁਰ, ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ।
ਅਤੇ ਇਹ ਸਾਡੀ ਜਿੱਤ ਕਿਸਾਨਾਂ ਦੀ, ਪੂਰੇ ਜਥੇਬੰਦੀਆਂ ਦੀ ਜਿੱਤ ਆ।
ਪੰਮਾ ਮੋਰਾ ਹੋਰੀ ਔਰ ਹੋਰ ਸਾਰੇ ਬਹੁਤ, ਗੁਰਜੀਤ ਸਿੰਘ ਜੀ ਭੱਟੀ ਖੰਨਾ ਤੋਂ, ਉਹ ਇੱਥੇ ਪਹੁੰਚੇ ਨੇ ਆਪਣੇ ਸਾਥੀਆਂ ਸਮੇਤ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੀ।
ਇਸ ਲਈ ਮੈਂ ਪੱਤਰਕਾਰੀ ਭਾਈਚਾਰੇ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਇਹ ਟੂਲ ਪਲਾਜ਼ੇ ਤੇ ਕਵਰੇਜ ਕਰਕੇ ਇਸ ਜਿਹੜਾ ਮਸਲੇ ਨੂੰ ਪੂਰੇ ਆਲ ਇੰਡੀਆ ਨੈਸ਼ਨਲ ਲੈਵਲ ਤੇ ਜਿਹੜਾ ਇਹਨੂੰ ਖਿਲਾਰਿਆ।
ਇੱਕ ਬੇਨਤੀ ਹੈ ਕਿ ਬੁਲਾਰੇ ਬਹੁਤ ਨੇ, ਲੇਕਿਨ ਸਾਡੇ ਕੋਲ ਸਮਾਂ ਬਹੁਤ ਘੱਟ ਹੈ, ਸੋ ਮਾਫੀ ਚਾਹੁੰਦੇ ਆ ਸਾਰੇ ਭਰਾਵਾਂ ਤੋਂ। ਔਰ ਮੈਂ ਇੱਕ ਬੇਨਤੀ ਕਰਾਂ, ਸ਼ਮਿੰਦਰ ਭਰਾ ਸਾਡਾ ਟੈਕਸੀ ਯੂਨੀਅਨ ਫਗਵਾੜਾ ਤੋਂ, ਜੇ ਨੇੜੇ ਕਿਤੇ ਹੈਗਾ।
ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸੂਬਾ ਜਨਰਲ ਸੈਕਟਰੀ ਪੰਜਾਬ।
ਸਰ, ਅੱਜ ਕਿੱਦਾਂ ਲੱਗਦਾ ਤਕਰੀਬਨ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਤਕਰੀਬਨ ਜਿਹੜਾ ਕਿ ਲਗਾਤਾਰ ਇਹ ਧਰਨਾ ਲੱਗਿਆ, ਜਿਹੜਾ ਟੂਲ ਟੈਕਸ ਲਗਾਤਾਰ ਲਗਾਤਾਰ ਚੱਲ ਰਿਹਾ ਸੀ, ਬਹੁਤ ਮਹਿੰਗਾ ਸੀਗਾ ਔਰ ਉਹ ਧਰਨੇ ਪਹਿਲਾਂ ਵੀ ਲੱਗੇ ਨੇ ਤੇ ਹੁਣ ਵੀ ਲੱਗੇ ਗਏ ਨੇ। ਹੁਣ 15 ਦਿਨ ਤੋਂ ਲਗਾਤਾਰ ਬੰਦ ਆ ਤੇ ਲੇਕਿਨ ਅੱਜ 30 ਤਰੀਕ ਦਾ ਜਿਹੜਾ ਸਮਾਂ ਦਿੱਤਾ ਗਿਆ ਵੀ ਲਗਾਤਾਰ ਬੰਦ ਕੀਤਾ ਜਾਊਗਾ, ਤਾਂ ਕੀ ਕਹਿਣਾ ਚਾਹੁੰਦੇ?
ਪਹਿਲਾਂ ਵੀ ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਨੇ ਇਹਨੂੰ ਕਈ ਵਾਰ 6 ਵਾਰ ਪਹਿਲਾਂ ਵੀ ਬੰਦ ਕੀਤਾ ਤੇ ਹੁਣ ਵੀ ਵਧੇ ਹੋਏ ਰੇਟਾਂ ਨੂੰ ਲੈ ਕੇ ਇਹਨਾਂ ਨੂੰ ਚੇਤਾਵਨੀ ਦਿੱਤੀ, ਸਰਕਾਰ ਨੂੰ, ਐਨਐਚ ਨੂੰ ਵੀ ਚੇਤਾਵਨੀ ਦਿੱਤੀ ਸੀਗੀ ਵੀ ਇਹਨੂੰ ਆਪਣੇ ਰੇਟ ਕੰਟਰੋਲ ਕਰੋ, ਪਰ ਇਹਨਾਂ ਨੇ ਨਹੀਂ ਕੀਤੇ। ਇਸ ਕਰਕੇ ਦੁਬਾਰਾ ਫਿਰ ਇਹਨੂੰ ਫ੍ਰੀ ਕਰਕੇ ਤੇ ਅੱਜ ਇਹਨੂੰ ਜੇ ਐਨਐਚ ਆਪਣਾ ਕੋਈ ਸਬੂਤ ਨਹੀਂ ਵਿਖਾਉਂਦੀ ਤੇ ਇਹਨੂੰ ਪੂਰਨ ਤੌਰ ਤੇ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ।
ਸਰ, ਕੀ ਕਹਿਣਾ ਚਾਹੁੰਦਾ ਟੂਲ ਟੈਕਸ ਜਿਵੇਂ ਤਕਰੀਬਨ ਲਗਾਤਾਰ 15 ਦਿਨ ਤੋਂ ਬੈਠੇ ਕਿਸਾਨ ਅੱਜ ਲਗਾਤਾਰ 30 ਤਰੀਕ ਦਾ ਲਾਸਟ ਟਾਈਮ ਰੱਖਿਆ ਗਿਆ ਜੀ ਜਿਹੜਾ ਬੰਦ ਕਰਨ ਦਾ।
ਮੈਂ ਸੁਰਿੰਦਰ ਕੁਮਾਰ, ਹਲਕਾ ਗਿੱਲ ਪ੍ਰਧਾਨ। ਬੇਨਤੀ ਇਹ ਆ ਵੀ ਪਹਿਲਾਂ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਦਿਲਬਾਗ ਸਿੰਘ ਜੀ ਗਿੱਲ, ਇੰਦਰਵੀਰ ਸਿੰਘ ਜੀ ਕਾਦੀਆਂ, ਉਹਨਾਂ ਦੀ ਰਹਿਨੁਮਾਈ ਥੱਲੇ ਇਹ ਜੋ ਧਰਨਾ ਲਾਇਆ ਸੀ, ਇਹਨੇ ਮੋਰਚੇ ਦਾ ਰੂਪ ਧਾਰਿਆ। ਜੋ ਅੱਜ ਜਥੇਬੰਦੀਆਂ ਨੇ ਫੈਸਲਾ ਕੀਤਾ, ਇਹ ਮੰਗ ਪੱਤਰ ਦੇਣਾ ਤੇ ਡੀਸੀ ਸਾਹਿਬ ਨੇ ਆਉਣਾ, 2 ਵਜੇ ਦਾ ਟਾਈਮ ਦਿੱਤਾ ਤੇ ਜੋ ਜਥੇਬੰਦੀਆਂ ਨੇ ਫੈਸਲਾ ਲਿਆ ਅਸੀਂ ਇਹਨਾਂ ਦੇ ਨਾਲ ਆ। ਬਾਕੀ ਸਾਰਾ ਕੁਝ ਤੁਹਾਨੂੰ ਗਿੱਲ ਸਾਹਿਬ ਨੇ ਦੱਸਿਆ, ਇੰਦਰਵੀਰ ਕਾਦੀਆਂ ਜੀ ਨੇ ਦੱਸਿਆ। ਤੇ ਅਸੀਂ ਬਸ ਇਹੀ ਆ ਵੀ ਜੇ ਜਾਇਜ਼ ਆ ਤਾਂ ਇਹਨੂੰ ਚਲਾਉਣ ਘੱਟ ਰੇਟ ਕਰਕੇ ਜੋ ਸਾਡੀਆਂ ਮੰਗਾਂ ਨੇ, ਅਗਰ ਜੇ ਨਜਾਇਜ਼ ਆ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ। ਇਹ ਸਾਡੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ, ਹੁੰਮ ਹੁਮਾ ਕੇ ਇੱਥੇ ਪਹੁੰਚੋ। ਜੋ ਤੁਹਾਡੇ ਸਾਹਮਣੇ ਇਹ ਲੱਕੀ ਡਰਾ ਹੋ ਸਕਦਾ, ਸਾਨੂੰ ਹੋ ਸਕਦਾ ਜੇ ਕੋਈ ਲਿਆਉਣਗੇ ਡਾਕੂਮੈਂਟ ਤੇ ਘੱਟ ਰੇਟ ਤੇ ਚਲਾਇਆ ਜਾਊਗਾ, ਨਹੀਂ ਮੁਕੰਮਲ ਤੌਰ ਤੇ ਬੰਦ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਤਕਰੀਬਨ ਟੂਲ ਟੈਕਸ ਤਕਰੀਬਨ ਕਾਫੀ ਚਿਰ ਤੋਂ ਚੱਲ ਰਿਹਾ ਸੀਗਾ ਔਰ ਹੁਣ ਲਗਾਤਾਰ ਬੰਦ ਵੀ ਕੀਤਾ ਗਿਆ, ਹੁਣ ਲਗਾਤਾਰ ਅੱਜ ਬੰਦ ਕਰਨ ਦੀ ਪੂਰੀ ਅੱਜ ਤੰਗ ਦੇ ਵਿੱਚ ਅੱਜ ਉਹ ਫਿਰ ਇਕੱਠ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਤੁਹਾਡਾ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇੰਨੇ ਦਿਨਾਂ ਤੋਂ 15 ਦਿਨ ਹੋ ਗਏ ਰੋਜ਼ ਆਉਂਦੇ ਹੋ, ਕਵਰੇਜ ਕਰਦੇ ਹੋ ਬਿਨਾਂ ਕਿਸੇ ਲਾਲਚ ਦੇ, ਠੀਕ ਹੈ ਨਾ? ਤੁਸੀਂ ਬਹੁਤ ਸਾਡੀ ਆਵਾਜ਼ ਉੱਪਰ ਪਹੁੰਚਾਈ, ਸਾਰੀ ਦੁਨੀਆ ਦੇ ਵਿੱਚ ਪਹੁੰਚਾਈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹ ਟੋਲ ਪਲਾਜ਼ੇ ਵਾਲੀ ਜਿਹੜੀ ਗੱਲ ਹੈ, ਤੁਹਾਨੂੰ ਪਤਾ ਆਪਾਂ 15ਵਾਂ ਦਿਨ ਆ ਆਪਣਾ, ਇਹ ਜਨਤਾ ਦੀ ਬੜੇ ਵੱਡੇ ਪੱਧਰ ਦੇ ਉੱਤੇ ਲੁੱਟ ਹੋ ਰਹੀ ਸੀਗੀ, ਜਿਹਨੂੰ ਜਿਹੜਾ ਨੋਟਿਸ ਵਿੱਚ ਲੈਂਦਿਆਂ ਹੋਇਆਂ ਸਾਡੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਨੇ ਇਹ ਜਿਹੜਾ ਪ੍ਰੋਗਰਾਮ ਰੱਖਿਆ ਕਿ ਆਪਾਂ ਇਹ ਟੋਲ ਦੇ ਉੱਤੇ ਮੋਰਚਾ ਲਾ ਕੇ ਇਹਨੂੰ ਬੰਦ ਕਰਨਾ, ਤੇ ਸਾਥ ਦਿੱਤਾ ਸਰਦਾਰ ਇੰਦਰਵੀਰ ਸਿੰਘ ਕਾਦੀਆਂ ਜੀ ਨੇ, ਠੀਕ ਹੈ, ਉਹਨਾਂ ਨੇ ਵੀ ਸਾਡਾ ਯੂਨੀਅਨ ਨੇ, ਦੁਆਬਾ ਯੂਨੀਅਨ ਨੇ ਬੜਾ ਸਾਥ ਦਿੱਤਾ ਸਾਡਾ। ਹੋਰ ਵੀ ਜਿਹੜੇ ਆ ਟੈਕਸੀ ਯੂਨੀਅਨ ਆ, ਟੈਂਪੂ ਯੂਨੀਅਨ, ਟਰੱਕ ਯੂਨੀਅਨ, ਸਾਰਿਆਂ ਨੇ, ਕਿਉਂਕਿ ਲੁੱਟ ਸਾਰਿਆਂ ਦੀ ਹੋ ਰਹੀ ਸੀ। ਆਮ ਜਨਤਾ ਜਿਹੜੀ ਹੈ ਬੜੀ ਖੁਸ਼ ਹੈ ਇਹਦੇ ਤੋਂ। ਸੋ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਸਰਕਾਰ ਨੂੰ ਵੀ, ਇਹ ਜਿਹੜਾ ਟੋਲ ਪਲਾਜ਼ੇ ਦੀ ਡੂੰਘਾਈ ਤੱਕ ਜਾਓ, ਇੱਥੇ ਜਿਹੜਾ ਇੰਨਾ ਜ਼ਿਆਦਾ ਲੁੱਟ ਖਸੁੱਟ ਹੋਈ ਹੈ ਇੰਨੇ ਸਾਲਾਂ ਦੇ ਵਿੱਚ, ਇਹਦੀ ਵੈਲਿਡਿਟੀ ਚੈੱਕ ਕੀਤੀ ਜਾਵੇ ਵੀ ਕਿੰਨੇ ਸਾਲ ਲਈ ਇਹ ਲੱਗਣਾ ਸੀਗਾ, ਕਿੰਨੇ ਸਾਲ ਇਹਨਾਂ ਨੇ ਲਾ ਦਿੱਤਾ, ਜਾਂ ਇਹ ਵੈਲਿਡਿਟੀ ਤੋਂ ਵੱਧ ਤਾਂ ਨਹੀਂ ਇਹਨਾਂ ਨੇ ਕਰਾ ਕੇ ਕੋਈ ਇਲੀਗਲ ਤਰੀਕੇ ਦੇ ਨਾਲ ਇੱਥੋਂ ਜਿਹੜਾ ਪੈਸਾ ਇਕੱਠਾ ਕਰਿਆ, ਉਹਦੀ ਵੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਇਹ ਬਹੁਤ ਜ਼ਿਆਦਾ ਮਹਿੰਗਾ ਟੋਲ ਪਲਾਜ਼ਾ ਪੰਜਾਬ ਦਾ, ਸੋ ਇਹਨੂੰ ਅੱਜ ਬੰਦ ਕਰਨ ਜਾ ਰਹੇ ਹਾਂ ਜੀ। ਜਨਤਾ ਇੰਨਾ ਭਾਰ ਨਹੀਂ ਚੱਲ ਸਕਦੀ। ਇਹ ਕੀ ਜਿਹੜੇ ਬਾਕੀ ਟੋਲ ਪਲਾਜ਼ੇ ਵੀ ਆ, ਸਰਕਾਰ ਇੱਥੇ ਸਰਕਾਰ ਨੋਟਿਸ ਲਵੇ ਇਹਨਾਂ ਦਾ, ਜਿਹੜਾ 60 ਕਿਲੋਮੀਟਰ ਵਾਲਾ ਇੱਕ ਤਾਂ ਦਾਇਰਾ ਜਿਹੜਾ ਹੈਗਾ, ਇਹ ਸਾਰੇ ਟੋਲ ਪਲਾਜ਼ਿਆਂ ਦੀ ਦੂਰੀ ਨਾਪ ਕੇ ਇਹਨਾਂ ਨੂੰ 60 ਕਿਲੋਮੀਟਰ ਦੇ ਦਾਇਰੇ ਤੋਂ ਅੰਦਰ ਜਿਹੜੇ ਆ ਉਹਨਾਂ ਨੂੰ ਬੰਦ ਕੀਤੇ ਜਾਣ ਤੇ ਆਮ ਜਿਹੜੀ ਜਨਤਾ ਉਹਨਾਂ ਦੇ ਜਿਹੜੇ 20 ਕਿਲੋਮੀਟਰ ਵਾਲੇ ਪਾਸ ਬਣਦੇ ਆ ਉਹਨਾਂ ਨੂੰ ਫ੍ਰੀ ਦੇ ਵਿੱਚ ਲੰਘਾਇਆ ਜਾਵੇ ਔਰ ਪੰਜਾਬੀ ਨੌਜਵਾਨ ਜਿਹੜੇ ਹੈਗੇ ਆ, ਸਾਡੇ ਬੱਚੇ ਬੱਚੀਆਂ ਜਿਹੜੇ ਹੈਗੇ ਆ, ਉਹਨਾਂ ਦੀ ਇੱਥੇ ਭਰਤੀ ਕੀਤੀ ਜਾਵੇ। ਅਦਰ ਸਟੇਟ ਵਾਲਿਆਂ ਨੂੰ ਪੰਜਾਬੀ ਦੇ ਵਿੱਚ ਬਣੇ ਹੋਏ ਜਿਹੜੇ ਆਧਾਰ ਕਾਰਡ ਆ ਉਹਨਾਂ ਨੂੰ ਨਹੀਂ ਪੜ੍ਹਨੇ ਆਉਂਦੇ, ਜਿਹਦੀ ਵਜ੍ਹਾ ਕਰਕੇ ਇੱਥੇ ਲੜਾਈ ਝਗੜਾ ਵੀ ਬਹੁਤ ਜ਼ਿਆਦਾ ਹੁੰਦਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੈ ਜਿਹੜਾ ਅਸੀਂ ਇਹਨੂੰ ਬੰਦ ਕਰਨ ਤੋਂ ਬਾਅਦ ਆਪਣੇ ਇੱਕ ਵੱਡੇ ਇਕੱਠ ਦੇ ਵਿੱਚ ਇਹ ਵੀ ਮੰਗ ਰੱਖੀ ਜਾਊਗੀ ਕਿ ਕਿਉਂ ਨਾ ਪੰਜਾਬ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹਨਾਂ ਦੇ ਉੱਤੇ ਸਾਰਿਆਂ ਤੇ ਝਾਤ ਮਾਰੀ ਜਾਵੇ, ਜਿਹੜੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਚੱਲਦੇ ਉਹਨਾਂ ਨੂੰ ਬੰਦ ਕੀਤਾ ਜਾਵੇ।
ਠੀਕ ਹੈ ਜੀ। ਅੱਜ ਟੋਲ ਟੈਕਸ ਬੜੇ ਚਿਰ ਤੋਂ, ਤਕਰੀਬਨ ਥੋੜੇ ਦਿਨ ਤੋਂ ਬੰਦ ਹੋਇਆ ਵਾ, ਪਹਿਲੇ ਲਗਾਤਾਰ ਚੱਲ ਰਿਹਾ ਸੀ, ਇਹਦੀ ਬੁਨਿਆਦ ਵੀ ਖਤਮ ਹੋ ਚੁੱਕੀ ਸੀਗੀ, ਸੈਂਟਰ ਦੇ ਜਿਹੜੇ ਕਿ ਮਹਿਕਮੇ ਦਾ ਹੈ।
ਪਿਛਲੇ ਸਾਲ ਅਖਬਾਰ ਦੇ ਵਿੱਚ ਖਬਰ ਆਈ ਸੀ ਕਿ ਇਹਦੀ ਜਿਹੜੀ ਮਿਆਦ ਆ 10 ਮਈ, ਪਿਛਲੇ ਮਹੀਨੇ 10 ਮਈ ਨੂੰ ਖਤਮ ਹੋ ਚੁੱਕੀ ਆ। ਸੋ ਕਿਸਾਨ ਜਥੇਬੰਦੀਆਂ ਵੱਲੋਂ ਇਹ ਪਿਛਲੀ 16 ਤਰੀਕ ਤੋਂ ਜਿਹੜਾ ਧਰਨਾ ਲਗਾਇਆ ਗਿਆ, ਉਹਦਾ ਅੱਜ ਭੋਗ ਰੱਖਿਆ ਗਿਆ। ਜੋ ਇਸ ਦੀ ਟੋਲ ਟੈਕਸ ਦੀ ਮੌਤ ਹੋ ਚੁੱਕੀ ਆ, ਉਸ ਦਾ ਅੱਜ ਭੋਗ ਰੱਖਿਆ ਗਿਆ। ਸੋ ਅੱਜ ਅਸੀਂ ਇਹ ਟੋਲ ਪਲਾਜ਼ਾ ਜਿਹੜਾ 10 ਮਈ ਤੋਂ ਪੱਕੇ ਤੌਰ ਤੇ ਇਹਦੀ ਮਿਆਦ ਖਤਮ ਹੋਈ ਹੋਈ ਆ, ਇੰਨੇ ਦਿਨ ਦੇ ਬੈਠੇ ਆ, ਕਿਸੇ ਨੇ ਸਾਨੂੰ ਕੋਈ ਦਿਖਾਇਆ ਨਹੀਂਗਾ, ਇਸ ਕਰਕੇ ਇਹਦੀ ਅੱਜ ਟੋਲ ਟੈਕਸ ਦੀ ਅੰਤਿਮ ਅਰਦਾਸ ਰੱਖੀ ਆ। ਅਸੀਂ ਅੱਜ ਟੋਲ ਟੈਕਸ ਨੂੰ 2 ਵਜੇ ਪੱਕੇ ਤੌਰ ਤੇ ਤਾਲਾ ਲਾ ਕੇ ਇਸ ਨੂੰ ਬੰਦ ਕਰਨ ਜਾ ਰਹੇ ਹਾਂ ਤੇ ਸਾਨੂੰ ਸਾਰੇ ਜਥੇਬੰਦੀਆਂ ਦਾ, ਸਾਰੇ ਟੈਕਸੀ ਯੂਨੀਅਨ ਦਾ, ਟਰੱਕ ਯੂਨੀਅਨ ਦਾ ਤੇ ਲੋਕਾਂ ਦਾ, ਆਂਦੇ ਜਾਂਦੇ ਰਾਹਗੀਰਾਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਇਸ ਨੂੰ 2 ਵਜੇ ਪੱਕੇ ਤੌਰ ਤੇ ਬੰਦ ਕਰ ਦੇਣਾ। ਪ੍ਰਸ਼ਾਸਨ ਸਾਡੇ ਨਾਲ ਆ, ਸਾਰਾ ਮੀਡੀਆ ਸਾਡੇ ਨਾਲ ਆ। ਧੰਨਵਾਦ।
ਹਾਂਜੀ ਸਰ, ਕਿਆ ਜਿਹੜਾ ਟੋਲ ਟੈਕਸ ਤੇ ਅੱਜ ਖੜੇ ਆ ਸਾਰੇ ਆਪਾਂ, ਕਿਸਾਨ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਵਾ, ਇਹ ਬੰਦ ਕਰਨ ਦਾ ਕੀ ਕਹਿਣਾ ਚਾਹੁੰਦੇ?
ਬੰਦ ਕਰਨ ਦਾ ਕਾਰਨ ਇਹ ਹੈ ਜੀ, ਇਹ ਜਿਹੜਾ ਟੋਲ ਪਲਾਜ਼ਾ ਆ ਬੜੇ ਪਹਿਲਾਂ ਤੋਂ ਇਹਦੀ ਮਨਿਆਦ ਟੱਪ ਚੁੱਕੀ ਆ। ਇਹ ਸਾਰਾ ਇਹਨਾਂ ਜਿਹੜਾ ਜੇਬਾਂ ਤੇ ਜਨਤਾ ਦੇ ਡਾਕਾ ਮਾਰਦੇ ਸੀਗੇ, ਬਿਲਕੁਲ ਫੇਕ ਸੀਗਾ। ਇਹਨੂੰ ਅਸੀਂ ਇਹਨਾਂ ਦੇ ਪੇਪਰ ਮੰਗੇ ਤੇ ਧਰਨਾ ਲਾਇਆ ਤਾਂ ਇਹਨੂੰ ਬੰਦ ਕਰ ਦਿੱਤਾ। ਇਹਨਾਂ ਕੋਲ ਕੁਝ ਨਹੀਂ ਦਿਖਾ ਸਕੇ ਸਾਨੂੰ ਅੱਜ ਤੱਕ।
ਇਹਦੀ ਬੁਨਿਆਦ ਕਹਿੰਦੇ ਵੀ ਬੜੇ ਚਿਰ ਤੋਂ ਖਤਮ ਹੋ ਚੁੱਕੀ ਸੀ, ਕਿੱਦਾਂ ਲੱਗਦਾ ਜੀ ਹੁਣ ਇਹ ਤਕਰੀਬਨ ਬੰਦ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਹਿਲਾਂ ਬੰਦ ਨਹੀਂ ਹੋਇਆ, ਹੁਣ ਦੁਬਾਰਾ ਫਿਰ ਇਹਨੂੰ ਕਰਨਗੇ, ਕਿੱਦਾਂ ਲੱਗੂਗਾ ਜੀ?
ਇਹ ਇਦਾਂ ਸੀਗਾ ਜੀ, ਪਹਿਲਾਂ ਵੀ ਇਹ ਇਦਾਂ ਲਾਰੇ ਲੱਪਿਆਂ ਨਾਲ ਹੀ ਚਲਾਉਂਦੇ ਰਹੇ ਆ ਤੇ ਹੁਣ ਅਸੀਂ ਇਹਨਾਂ ਕੋਲ ਪੇਪਰ ਮੰਗੇ ਆ, ਕੁਝ ਨਹੀਂ ਦਿਖਾ ਸਕੇ ਸਾਨੂੰ ਅੱਜ ਤੱਕ। ਇਸ ਕਰਕੇ 2 ਨੰਬਰ ਦੇ ਵਿੱਚ ਚਲਾ ਰਿਹਾ ਸੀਗਾ, ਬਹੁਤ ਵੱਡਾ ਘਪਲਾ ਆ। ਦੇਖੋ ਸਰਕਾਰਾਂ ਕਿੱਡੀਆਂ ਨਲਾਇਕ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਇੱਥੇ ਕੀ ਹੋ ਰਿਹਾ ਆ ਤੇ ਇਹ 2 ਨੰਬਰ ਦੇ ਵਿੱਚ ਜਨਤਾ ਦੇ ਪੈਸੇ ਨੂੰ ਠੱਗੀ ਜਾ ਰਹੇ ਸੀਗੇ ਤੇ ਉਹ ਜਿਹੜਾ ਹੁਣ ਧਰਨਾ ਆ ਅਸੀਂ ਲਾ ਕੇ ਇਹਨੂੰ ਜਿਹੜਾ ਟੋਲ ਪਲਾਜ਼ਾ ਪੱਕੇ ਤੌਰ ਤੇ ਅੱਜ ਬੰਦ ਕਰ ਦੇਵਾਂਗੇ, ਨਹੀਂ ਚੱਲਣ ਦੇਵਾਂਗੇ। ਅਸੀਂ ਜਨਤਾ ਦੇ ਨਾਲ ਠੱਗੀ ਠੋਰੀ ਨਹੀਂ ਹੋਣ ਦੇਵਾਂਗੇ।
ਠੀਕ ਹੈ ਸਰ। ਹਾਂਜੀ ਸਰ, ਜਿਹੜਾ ਅੱਜ ਟੂਲ ਟੈਕਸ ਬੜੇ ਚਿਰ ਤੋਂ ਲੋਕਾਂ ਨੂੰ ਤਕਰੀਬਨ ਲੱਗਿਆ ਸੀਗਾ, ਤਕਰੀਬਨ ਕਿੰਨੇ ਸਾਲ, ਇਹਦੀ ਬੁਨਿਆਦ ਵੀ ਪੂਰੀ ਹੋ ਚੁੱਕੀ ਸੀ, ਅੱਜ ਕਿਸਾਨਾਂ ਵੱਲੋਂ ਫਿਰ ਮੁੱਦਾ ਚੱਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਅੱਜ ਜਿਹੜਾ ਇਹ ਅਸੀਂ ਧਰਨਾ ਲਾਇਆ ਸੀਗਾ ਟੋਲ ਪਲਾਜ਼ੇ ਵਾਲਾ, ਅੱਜ 15ਵੇਂ ਦਿਨ ਵਿੱਚ ਤਬਦੀਲ ਹੋ ਗਿਆ। ਔਰ ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਐਸਡੀਐਮ ਰਾਹੀਂ ਮੰਗ ਪੱਤਰ ਦੇ ਦਿੱਤਾ। ਔਰ ਅੱਜ ਤੱਕ ਸਾਡੇ ਕੋਲੇ ਪ੍ਰਸ਼ਾਸਨ ਅਧਿਕਾਰੀ ਆਏ ਨੇ, ਆਈਜੀ ਸਾਹਿਬ ਹੁਣੀ ਆਏ ਸੀ, ਕੱਲ ਵੀ ਆਏ ਆ, ਪਰ ਸਾਨੂੰ ਕੋਈ ਆਸ਼ਵਾਸਨ ਨਹੀਂ ਮਿਲਿਆ। ਸਾਨੂੰ ਕੋਈ ਸਾਡੇ ਮਸਲੇ ਦਾ ਹਜੇ ਤੱਕ ਫਿਲਹਾਲ ਹੱਲ ਨਹੀਂ ਹੋਇਆ। ਐਨਐਚਆਈ ਦੇ ਅਧਿਕਾਰੀ ਹਜੇ ਤੱਕ ਸਾਡੇ ਤੱਕ ਨਹੀਂ ਪਹੁੰਚੇ ਹੈਗੇ। ਸੋ ਅਸੀਂ 30 ਤਰੀਕ ਦਾ ਇੱਕ ਦਿਨ ਦਿੱਤਾ ਸੀਗਾ, ਮੁਕੰਮਲ ਕੀਤਾ ਸੀ ਸਾਡੀ ਦੋ ਜਥੇਬੰਦੀਆਂ ਵੱਲੋਂ, ਇੱਕ ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਔਰ ਅਸੀਂ ਕਿਹਾ ਸੀ ਵੀ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਇਹ ਪੂਰਨ ਤੌਰ ਤੇ ਇਹਨੂੰ ਬੰਦ ਕਰਾਂਗੇ। ਸੋ ਅੱਜ ਅਸੀਂ 11 ਵਜੇ ਸਾਡੀ ਸਟੇਜ ਦਾ ਜੋ ਹੈਗਾ ਕਾਰਵਾਈ ਸ਼ੁਰੂ ਹੋ ਜਾਏਗੀ। 3 ਵਜੇ ਅਸੀਂ ਇਹਨੂੰ ਸਮਾਪਤੀ ਕਰਕੇ ਅਸੀਂ ਜੋ ਵੀ ਹੈਗਾ ਆਪਣਾ ਜੋ ਇਹਨਾਂ ਦੇ ਕੈਬਿਨਸ ਆ ਉਹਨਾਂ ਨੂੰ ਬੰਦ ਕਰ ਦਾਂਗੇ। ਔਰ ਇਹ ਟੋਲ ਉਸੇ ਦਿਨ ਤੋਂ ਨਿਰੰਤਰ ਫ੍ਰੀ ਚੱਲ ਰਿਹਾ ਔਰ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਵਾ, ਕਿਉਂਕਿ ਲੋਕੀ ਚਾਹੁੰਦੇ ਸਨ, ਲੋਕਾਂ ਦੀ ਡਿਮਾਂਡ ਸੀਗੀ ਵੀ ਅਸੀਂ ਇਹਨੂੰ ਮੁੱਦੇ ਨੂੰ ਚੱਕੀਏ, ਕਿਉਂਕਿ ਜਿਹੜੇ ਸਮੇਂ-ਸਮੇਂ ਸਿਰ ਸਰਕਾਰਾਂ ਆਈਆਂ ਨੇ, ਸਰਕਾਰਾਂ ਦੇ ਨੁਮਾਇੰਦੇ ਆਏ ਆ, ਸਰਕਾਰਾਂ ਦੇ ਨੁਮਾਇੰਦਿਆਂ ਨੇ ਕੋਈ ਵੀ ਗੱਲ ਇਸ ਤਰ੍ਹਾਂ ਦੀ ਹੱਲ ਨਹੀਂ ਕਰਾਇਆ ਔਰ ਇੱਕ ਇੱਕ ਦਿਨ ਦੇ ਧਰਨਾ ਲਾ ਕੇ ਇਹਨਾਂ ਨਾਲ ਮੀਟਿੰਗਾਂ ਕਰਕੇ ਬਾਹਰੋਂ ਬਾਹਰ ਇਹ ਚਲੇ ਗਏ ਨੇ। ਸੋ ਜਿਹੜੇ ਲੋਕ ਸਨ ਉਹਨਾਂ ਦੀ ਬਹੁਤ ਵੱਡੀ ਮੰਗ ਸੀਗੀ, ਜੋ ਜਥੇਬੰਦੀਆਂ ਨੇ ਸਾਡੇ ਵੱਲੋਂ ਅਸੀਂ ਫਿਰ ਪ੍ਰੋਗਰਾਮ ਉਲੀਕ ਕੇ ਇਹ ਚੀਜ਼ ਨੂੰ ਅਸੀਂ ਹੁਣ ਪੂਰਾ ਕਰਕੇ ਫਤਿਹ ਕਰਾਂਗੇ। ਵਾਹਿਗੁਰੂ।
ਜਾ ਰਹੇ ਆ।
ਹਾਂਜੀ, ਅੱਜ ਜਿਹੜਾ ਕਿ ਕਿਹਾ ਕਿ ਕੀ ਅੱਜ
ਅਫਸਰਾਂ ਦਾ ਹੁਕਮ ਲੈਣ ਜਾ ਰਹੇ ਆ, ਮੈਂ ਜਾ ਰਿਹਾ, ਜੋ ਅਫਸਰਾਂ ਦਾ ਹੁਕਮ ਹੋਊਗਾ ਦੱਸਾਂਗੇ।
ਅੱਛਾ, ਯਾਨੀ ਕੀ ਅੱਜ ਸਮਰਥਨ ਦਿੱਤਾ ਗਿਆ ਅਫਸਰ ਵੱਲੋਂ?
ਨਹੀਂ, ਮੈਂ ਲੈਣ ਜਾ ਰਿਹਾ, ਹੁਕਮ ਲੈਣ ਜਾ ਰਿਹਾ।
ਹੁਕਮ ਲੈਣ ਜਾ ਰਹੇ ਹੋ, ਠੀਕ ਹੈ।
ਲੈਣ।